ਠੀਕ ਆ, ਸਗੋਂ ਏਕਤਾ ਹੀ ਗੱਲ ਆ।
ਦੋ ਨੰਬਰ ਥਾਣੇ ਜਾਣਾ। ਚਲੋ ਫੜੋ, ਲਾਓ ਉਹਨੂੰ।
ਜੇ ਜਿਹੜੀ ਮਾਈਨਿੰਗ ਨਜਾਇਜ਼ ਹੋਇਆ ਕਰਦੀ ਹੈ, ਇੱਕ ਪਿੰਡ ਜਿਹੜਾ ਰੁੜਨ ਡਿਆ ਹੈਗਾ, ਤੇ ਵੀ ਸਰਕਾਰ ਨੂੰ ਤੇ ਅਫਸਰਾਂ ਨੂੰ ਜਿਹੜੇ ਹੈਗੇ ਆ, ਉਹ ਇਹਨਾਂ ਤੇ ਮਤਲਬ ਕਿਉਂ ਨਹੀਂ ਚੁੱਕੇ, ਨੱਥ ਕਿਉਂ ਨਹੀਂ ਪਾਏ ਕਰਦੇ? ਨਹੀਂ ਵਿਭਾਗ ਦੇ ਦੇਖੋ ਜੀ, ਮੈਂ ਉਹਨਾਂ ਨੂੰ ਇਹ ਕਿਹਾ, ਇੱਥੇ ਤਿੰਨ ਬੰਦੇ ਡਿਊਟੀ ਲੱਗੀ ਦੀ ਹੈ, ਠੀਕ ਹੈ। ਮੈਂ ਉਹਨਾਂ ਨੂੰ ਆਪ ਨਾਲ ਲੈ ਕੇ ਥੱਲੇ ਆਇਆ ਟਰਾਲੀਆਂ ਦੇ ਲੈ- ਵੀ ਟਰਾਲੀਆਂ ਫੜੋ, ਇਹਨਾਂ ਟਰਾਲੀਆਂ ਕਿਉਂ ਨਹੀਂ ਫੜੀਆਂ? ਗੱਲਬਾਤ ਸਰ ਇਸ ਤਰ੍ਹਾਂ ਹੈ ਕਿ ਮੈਂ ਇੱਥੇ ਬਹੁਤ ਵਾਰੀ ਹੈ ਨਾ ਇੱਥੋਂ ਜੇ ਜਿਹੜੀ ਮਾਈਨਿੰਗ ਨਜਾਇਜ਼ ਹੋਇਆ ਕਰਦੀ ਹੈ, ਇੱਕ ਪਿੰਡ ਜਿਹੜਾ ਰੁੜਨ ਡਿਆ ਹੈਗਾ। ਪਿਛਲੀ ਵਾਰੀ ਵੀ ਅਸੀਂ ਬਹੁਤ ਨਿਊਜ਼ਾਂ ਲਾਈਆਂ, ਖਬਰਾਂ ਦਿੱਤੀਆਂ, ਹਰ ਅਫਸਰ ਇੱਥੇ ਬੁਲਾਇਆ। ਚਲੋ ਮਾੜਾ ਮੋਟਾ ਉਹਨਾਂ ਨੇ ਕੰਮ ਕੀਤਾ ਪਿਛਲੇ ਸਾਲ, ਤੇ ਇਸ ਸਾਲ ਅਸੀਂ ਟਰਾਲੀਆਂ ਵਾਲਿਆਂ ਨੂੰ ਬਾਰ-ਬਾਰ ਇਹਨੂੰ ਵਾਰਨਿੰਗ ਦੇਈ ਜਾਂਦੇ ਪਏ ਆ। ਇੱਥੇ ਅਫਸਰ ਜਿਹੜੇ ਆਂਦੇ ਆ, ਕੋਈ ਐਕਸ਼ਨ ਨਹੀਂ ਲਿਆ ਕਰਦਾ ਇੱਥੇ। ਤੇ ਅੱਜ ਮੌਕੇ ਤੇ ਅਸੀਂ ਟਰਾਲੀਆਂ ਫੜੀਆਂ ਪਿੰਡ ਵਾਲਿਆਂ ਸਾਰੇ ਰਲ ਕੇ, ਤੇ ਇਹ ਨਿਊ ਚਾਹੀ ਕਹਿਣਾ ਚਾਹੁੰਦੇ ਆ ਕਿ ਵੀ ਸਰਕਾਰ ਨੂੰ ਤੇ ਅਫਸਰਾਂ ਨੂੰ ਜਿਹੜੇ ਹੈਗੇ ਆ, ਉਹ ਇਹਨਾਂ ਤੇ ਮਤਲਬ ਕਿਉਂ ਨਹੀਂ ਚੁੱਕੇ, ਨੱਥ ਕਿਉਂ ਨਹੀਂ ਪਾਏ ਕਰਦੇ, ਕਿਉਂ ਨਹੀਂ ਇਹਦੇ ਬਾਰੇ ਐਕਸ਼ਨ ਲਿਆ ਕਰਦੇ?
ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਇਹਦੇ ਵਿੱਚ ਕਿਹਦੀ ਮਿਲੀ ਭਗਤ ਹੋਈ ਹੈ?
ਮਿਲੀ ਭਗਤ ਜੀ ਮੈਨੂੰ ਤਾਂ ਲੱਗਦਾ ਸਾਰਿਆਂ ਦੀ ਹੈਗੀ ਹੈ। ਕਿਉਂਕਿ ਜੇ ਕੰਮ ਹੀ ਨਹੀਂ ਕਰਦੇ ਤੇ ਮਿਲੀ ਭਗਤ ਸਾਰਿਆਂ ਦੀ ਹੈ। ਹੁਣ ਤੁਹਾਡੇ ਸਾਹਮਣੇ ਆਈ ਬਾਰ-ਬਾਰ ਅਸੀਂ ਨਿਊਜ਼ਾਂ ਲਾਉਣ ਦੇ, ਅਖਬਾਰਾਂ ਵੀ ਦਿੱਤੇ ਆ, ਟੀਵੀ 'ਚ ਦਿੱਤੇ ਆ, ਸਾਰੇ ਅਫ- ਅਫਸਰਾਂ ਬਾਰੇ ਕਿਹਾ ਹੈ, ਕੋਈ ਇੱਥੇ ਆ ਕੇ ਐਕਸ਼ਨ ਕਿਉਂ ਨਹੀਂ ਲੈ ਕਰਦਾ? ਇਹ ਤੇ ਫਿਰ ਉਹ ਗੱਲ ਹੋਈ ਆ ਗਈ ਵੀ ਅਫਸਰ ਵੀ ਸਾਨੂੰ ਰੋੜਨ ਲਈ ਤਿਆਰ ਬੈਠੇ ਦੇ ਆ।
ਸਰ, ਮਾਈਨਿੰਗ ਵਿਭਾਗ ਵ- ਵੱਲੋਂ ਅ,
ਮਾਈਨਿੰਗ ਵਿਭਾਗ ਦੇ ਦੇਖੋ ਜੀ, ਮੈਂ ਉਹਨਾਂ ਨੂੰ ਇਹ ਕਿਹਾ, ਇੱਥੇ ਤਿੰਨ ਬੰਦੇ ਡਿਊਟੀ ਲੱਗੀ ਦੀ ਹੈ, ਠੀਕ ਹੈ। ਮੈਂ ਉਹਨਾਂ ਨੂੰ ਆਪ ਨਾਲ ਲੈ ਕੇ ਥੱਲੇ ਆਇਆ ਟਰਾਲੀਆਂ ਦੇ ਲੈ- ਵੀ ਟਰਾਲੀਆਂ ਫੜੋ, ਇਹਨਾਂ ਟਰਾਲੀਆਂ ਕਿਉਂ ਨਹੀਂ ਫੜੀਆਂ?
ਸਰ, ਮਾਈਨਿੰਗ ਵਿਭਾਗ ਦੇ ਅਧਿਕਾਰੀ ਆਉਂਦੇ ਇੱਥੇ?
ਇਹਦੇ ਘਰ ਹੀ ਤਿੰਨ ਬੰਦੇ ਡਿਊਟੀ ਲੱਗੀ ਦੀ ਹੈ ਇੱਥੇ।
ਹਾਂਜੀ।
ਤਿੰਨ ਮੁਲਾਜ਼ਮ ਲੱਗੇ ਦੇ ਇੱਥੇ। ਇੱਕ ਭਾਈ ਇੱਕ ਭਾਈ ਸਾਹਿਬ ਦੇ ਸਾਡੇ ਮੌਕੇ ਤੇ ਇੱਥੇ ਹੀ ਹੈਗੇ ਆ, ਕਿੱਥੇ ਇੱਥੇ ਖੜੋਤੇ ਦੇ ਹੋਣੇ, ਉਹ ਪਰੇ ਖੜੋਤੇ ਦੇ।
ਠੀਕ ਹੈ।
ਠੀਕ ਹੈ ਕਿ ਨਹੀਂ?
ਠੀਕ ਹੈ ਸਰ।
ਮੈਂ ਨਾਲ ਹੋ ਕੇ ਥੱਲੇ ਆਇਆ ਟਰਾਲੀਆਂ ਰੋਕਣ ਵਾਸਤੇ।
ਤੁਹਾਡੇ ਪਿੰਡ ਵਾਸੀਆਂ ਦੀ ਕੀ ਮ- ਮੰਗ ਹੈਗੀ ਹੈ?
ਮੰਗ ਇਹੋ ਹੀ ਹੈ ਜੀ ਸਾਡਾ ਜਿਹੜਾ ਕਿ ਨਜਾਇਜ਼ ਜਿਹੜੀ ਮਾਈਨਿੰਗ ਨਜਾਇਜ਼ ਮਾਈਨਿੰਗ ਜਿਹੜੀ ਨਜਾਇਜ਼ ਜਿਹੜੀ ਮਾਈਨਿੰਗ ਹੋਇਆ ਕਰਦੀ, ਉਹਨੂੰ ਬੰਦ ਕੀਤਾ ਜਾਵੇ ਔਰ ਤਾਂ ਕਿ ਜੇ ਕਿ ਸਾਡਾ ਪਿੰਡ ਬਚ ਜੇ,
ਕੰਮ ਜਿਹੜਾ ਹੈ ਮਾਈਨਿੰਗ ਦਾ ਜਿਹੜਾ
ਪਿੰਡ ਨੂੰ ਬਚਾਇਆ ਜਾਏ।
ਪਿੰਡ ਨੂੰ ਬਚਾਇਆ ਜਾਏ, ਕਿਉਂਕਿ ਦੇਖੋ ਪਿੰਡ ਬਿਲਕੁਲ ਮੌ- ਮਤਲਬ ਸਮਝ ਲਓ ਵੀ ਮੌਤ ਦੇ ਅਧਿਕਾਰ ਤੇ ਹੈ ਵਿੱਚ ਇਸ ਵੇਲੇ ਬੈਠੇ ਦਾ। ਤੁਸੀਂ ਆਪ ਜਾ ਕੇ ਦੇਖ ਲਓ ਵੀ ਕਿੰਨੀ ਕੁ ਦੂਰ ਰਹਿ ਗਿਆ ਪਿੰਡ। ਹੁਣ ਜੇ ਪਰਿਵਾਰ ਹੀ ਨਹੀਂ ਰਹੇਗਾ ਤੇ ਅਸੀਂ ਕੀ ਕਰਨਾ? ਸਰਕਾਰ ਨੂੰ ਤੇ ਅਫਸਰਾਂ ਨੂੰ ਕੀ ਕਰਨਾ ਹੈ? ਅਫਸਰਾਂ ਦਾ ਫਰਜ਼ ਨਹੀਂ ਬਣਦਾ ਵੀ ਇਹਦਾ ਤੇ ਐਕਸ਼ਨ ਲਿੱਤਾ ਜਾਵੇ?
ਤੁਹਾਨੂੰ ਲੱਗਦਾ ਮਿਲੀ ਭਗਤ ਲੱਗਦੀ ਹੈ ਮਾਈਨਿੰਗ ਵਿਭਾਗ ਦੀ ਇਸ ਅ, ਕੰਮ 'ਚ?
ਦੇਖੋ ਜੀ, ਸਾਨੂੰ ਤਾਂ ਲੱਗਦੀ ਆ, ਕਿਉਂਕਿ ਜੇ ਐਕਸ਼ਨ ਨਹੀਂ ਲੈਣ ਦੇ ਤੇ ਵਿਭਾ- ਹੈਗੀ ਆ, ਜਾਂ ਤੇ ਐਕਸ਼ਨ ਲੈਣ, ਸਾਨੂੰ ਦੱਸਣ ਵੀ ਠੀਕ ਆ ਅਸੀਂ ਐਕਸ਼ਨ ਲਿਆ। ਅੱਜ ਤੱਕ ਕੋਈ ਵੀ ਅਫਸਰ ਨੇ ਅਫਸਰ ਨੇ ਅੱਜ ਤੱਕ ਇੱਥੇ ਐਕਸ਼ਨ ਨਹੀਂ ਲਿਆ ਕਿਸੇ ਨੇ ਵੀ ਆ ਕੇ।
ਠੀਕ ਹੈ ਸਰ, ਗੱਲ ਕਰਨ ਲਈ ਧੰਨਵਾਦ।
ਮੇਰਾ ਨਾਮ ਸਾਹਿਲ ਹੈ, ਮੈਂ ਮਾਈਨਿੰਗ ਦਫ਼ਤਰ ਪਠਾਨਕੋਟ ਤੋਂ ਆਇਆ, ਮਾਈਨਿੰਗ ਇੰਸਪੈਕਟਰ।
ਤੇ ਸਰ, ਇਹ ਜਿਹੜੀ ਕੀ ਗੱਲਬਾਤ ਹੋਈ ਅੱਜ ਭਦਰੋਏ ਵਾਰਡ ਨੰਬਰ ਜਿਹੜਾ?
ਗੱਲਬਾਤ ਇੱਥੇ ਇਦਾਂ ਹੋਈ ਆ ਵੀ ਪਿੰਡ ਵਾਲਿਆਂ ਨੇ ਨਾਲ ਰਲ ਕੇ ਸਾਡੇ ਮੁਲਾਜ਼ਮਾਂ ਦੇ ਇਹ ਟਰੈਕਟਰ ਜਿਹੜੇ ਮਤਲਬ ਕਿ ਗੈਰ ਕਾਨੂੰਨੀ ਤੌਰ ਤੇ ਮਾਲ ਭਰ ਕੇ ਜਾ ਰਹੇ ਸੀਗੇ, ਇਹਨਾਂ ਨੂੰ ਫੜਿਆ ਆ।
ਬਾਕੀ ਇਹਨਾਂ ਕੋਲੋਂ ਬਿੱਲ ਵਗੈਰਾ, ਫਾਰਮ ਵਗੈਰਾ ਦੀ ਮੰਗ ਕੀਤੀ ਗਈ ਹੈ। ਜੇ ਤੇ ਉਹ ਮੰਗ ਪੂਰੀ ਕਰਨ ਚ ਅਸਮਰਥ ਹੁੰਦੇ ਆ, ਫਿਰ ਇਹਨਾਂ ਤੇ ਜ਼ਰੂਰ ਕਾਰਵਾਈ ਹੋਏਗੀ।
ਸਰ, ਕਿਆ ਪੰਜਾਬ ਖੇਤਰ ਦੇ ਵਿੱਚ ਮਾਈਨਿੰਗ ਕਰਨਾ ਵਾਜਿਬ ਹੈ?
ਨਹੀਂ।
ਤੇ ਇਹ ਪੰਜਾਬ ਏਰੀਆ 'ਚ ਹੀ ਇਹ ਤੁਹਾਡੀ ਟਰਾਲੀਆਂ ਫੜੀਆਂ ਗਈਆਂ?
ਹਾਂਜੀ ਹਾਂਜੀ।
ਤੇ ਇਹ ਮਾਈਨਿੰਗ ਜਿਹੜੀ ਹੈ ਅਵੈਧ ਅਵੈਧ ਨਹੀਂ ਬਣੀ?
ਅਵੈਧ ਆ, ਅਵੈਧ ਆ।
ਅਵੈਧ ਹੈ। ਇੱਥੇ ਤਾਂ ਮਾਈਨਿੰਗ ਡਿਪਾਰਟਮੈਂਟ ਇਹਨਾਂ ਤੇ ਕੀ ਕਾਰਵਾਈ ਕਰੇਗਾ?
ਇਹਨਾਂ ਦਾ ਚਲਾਨ ਹੋ ਜਾਏਗਾ ਹੁਣ ਇਹਨਾਂ ਗੱਡੀਆਂ ਦਾ।
ਇਹਨਾਂ ਗੱਡੀਆਂ ਚਲਾਨ ਨੂੰ ਕੇ?
ਬਸ ਗੱਡੀਆਂ ਥਾਣੇ ਬਾਉਂਡ ਕਰ ਦਿਆਂਗੇ।
ਸਰ, ਪਹਿਲੇ ਵੀ ਕਈ ਵਾਰੀ ਆਪਣਾ ਕੀ ਬੋਲਦੇ ਆ, ਕੁਝ ਐਸੀ ਟਰਾਲੀਆਂ ਫੜੀਆਂ ਗਈਆਂ ਸੀ ਜਿਹੜੀ ਆਪਣਾ ਕੀ ਬੋਲਦੇ ਆ ਮਾਈਨਿੰਗ ਕਰਦੇ, ਖਨਨ ਕਰਦੇ ਫੜੀਆਂ ਗਈ। ਉਹ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਕਿ ਤੁਸੀਂ ਉਹ ਉਹ- ਉਸ ਪੁਰਾਣੀ ਅਹ, ਜਿਹੜੀ ਖਨਨ ਪ੍ਰਕਿਰਿਆ ਦੇ ਵਿੱਚ ਮਿਲੀ ਸੀ ਤੁਹਾਨੂੰ ਟਰਾਲੀਆਂ ਜਾਂ ਟਰੈਕਟਰ, ਉਹਨਾਂ ਤੇ ਕੀ ਐਕਸ਼ਨ?
ਸਾਰਿਆਂ ਦੇ ਚਲਾਨ ਹੋਏ ਨਾ, ਸਾਰੀਆਂ ਗੱਲਾਂ ਔਨ ਰਿਕਾਰਡ ਪਈਆਂ।
ਤੁਸੀਂ ਇਹਨਾਂ ਨੂੰ ਕੀ ਆਪਣਾ ਸੰਦੇਸ਼ ਦੇਣਾ ਚਾਹੁੰਦੇ ਹੋ ਆਪਣਾ ਪਿੰਡ ਵਾਸੀਆਂ ਨੂੰ?
ਪਿੰਡ ਵਾਸੀਆਂ ਨੂੰ ਇਹੀ ਸੰਦੇਸ਼ ਦੇ ਰਹੇ ਆ ਵੀ ਜਿਹੜੀ ਜਿਹੜੀ ਗੱਡੀ ਇੱਥੇ ਇਲੀਗਲ ਆਏਗੀ, ਉਹਦਾ ਜ਼ਰੂਰ ਚਲਾਨ ਹੋਏਗਾ।
ਸਰ, ਲੀਗਲ ਆਣਾ ਵੀ ਕਿਆ ਵਾਜਿਬ ਹੈ ਜਾਂ?
ਨਹੀਂ, ਲੀਗਲ ਤੇ ਆ ਹੀ ਸਕਦਾ ਬੰਦਾ।
ਲੀਗਲ ਕਿਸ ਤਰ੍ਹਾਂ ਆ ਸਕਦਾ, ਮਤਲਬ ਖਨਨ ਕਰਨ ਲਈ ਜਾਂ ਮਾਈਨਿੰਗ ਕਰਨ?
ਨਹੀਂ ਨਹੀਂ, ਮਾਈਨਿੰਗ ਨਹੀਂ ਕਹਿ ਰਿਹਾ ਮੈਂ।
ਹਾਂਜੀ।
ਲੀਗਲ ਦਾ ਮਤਲਬ ਇਹ ਹੈ ਕਿ ਕਿਤੋਂ ਵੀ ਕ੍ਰੈਸ਼ਰ ਤੋਂ ਜਾਂ ਕਿਤੋਂ ਆਪਣਾ ਸਮਾਨ ਲੈ ਕੇ, ਮਾਲ ਜੋ ਵੀ ਲੈ ਕੇ, ਬਾਰਡਰ ਗ੍ਰੇਟ ਜੋ ਵੀ, ਉਹਦੇ ਬਿੱਲ ਲੈ ਕੇ ਆਏ।
ਮਤਲਬ ਕਿ ਇਹ ਤੇ ਸਪਸ਼ਟ ਸਪਸ਼ਟ ਹੈ ਕਿ ਪੰਜਾਬ ਸਰਕਾਰ ਦੁਆਰਾ ਮਾਈਨਿੰਗ ਜਿਹੜੀ ਹੈ ਬੰਦ ਹੈਗੀ ਹੈ।
ਬਿਲਕੁਲ ਬੰਦ ਹੈ।
ਠੀਕ ਹੈ ਸਰ, ਧੰਨਵਾਦ।
ਹਾਂਜੀ।